ਹਾਂਜੀ, ਇਹ ਪਿੰਡ ਪੱਤੋ ਹੀਰਾ ਸਿੰਘ ਵਿਖੇ ਬਿਜਲੀ ਘਰ ਦੇ ਵਿੱਚ ਸਵੇਰ ਤੋਂ ਧਰਨਾ ਲੱਗਿਆ ਜੀ ਕਿਸਾਨਾਂ ਦਾ, ਤੇ ਕਿਸਾਨਾਂ ਨੇ ਇਹ ਧਰਨਾ ਦੇਰ ਰਾਤ ਤੱਕ ਚੱਕ ਦਿੱਤਾ ਹੈ। ਤੇ ਆਪਾਂ ਗੱਲਬਾਤ ਕਰਦੇ ਕਿਸਾਨਾਂ ਦੇ ਨਾਲ ਵੀ ਕਿਹੜੀ ਜ਼ਿੰਮੇਵਾਰੀ ਤੇ ਕਿਹਦੇ ਭਰੋਸੇ ਤੇ ਧਰਨਾ ਚੱਕਿਆ ਗਿਆ ਗਾ। ਸਾਡੇ ਨਾਲ ਗੁਰਭੇਜ ਸਿੰਘ ਜੀ ਨੇ ਧੂਰਕੋਟ ਤੋਂ। ਹਾਂਜੀ ਬਾਈ ਜੀ, ਜਾਣਕਾਰੀ ਦਿਓ, ਜਿਹੜਾ ਇਹ ਧਰਨਾ ਚੱਕਿਆ ਗਿਆ ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਬਿਲਕੁਲ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਤਿੰਨ ਬੰਦੇ ਆ, ਇੱਕ ਮਧੇਰ ਤੋਂ ਬੰਦਾ, ਉਹ ਚਾਰ ਬੰਦਿਆਂ ਨੇ ਜ਼ਿੰਮੇਵਾਰੀ ਚੱਕੀ ਆ ਲਾਈਟ ਆਉਣ ਦੀ ਵੀ ਲਾਈਟ ਸਾਡੀ ਵੀ ਚੱਲੂਗੀ, 8 ਘੰਟੇ ਸਾਨੂੰ ਲਾਈਟ ਮਿਲੂਗੀ।
ਜੀ,
ਮਧੇਰ ਤੋਂ ਬਾਈ ਜੀ ਆ ਤੇ ਚਾਚਾ ਜੀ ਸਾਡੇ ਘਰਾਂ ਚੋਂ ਆ, ਮੰਨ ਲਓ ਤਿੰਨ ਚਾਰ ਬੰਦੇ, ਕਰਨੈਲ ਸਿੰਘ ਆ, ਇਹਨਾਂ ਨੇ ਜ਼ਿੰਮੇਵਾਰੀ ਚੱਕੀ ਆ ਵੀ ਸਾਡੇ ਐਮਪੀ ਸਾਹਿਬ ਕਹਿੰਦੇ ਆ ਵੀ ਲਾਈਟ ਚੱਲੂਗੀ। ਤੇ ਅਸੀਂ ਐਮਪੀ ਸਾਹਿਬ ਦੇ ਕਹਿਣ ਤੇ, ਐਮਪੀ ਸਾਹਿਬ ਸਾਡੇ ਕੋਲੇ ਵੀ ਆਏ ਵੀ, ਬਹੁਤ ਧੰਨਵਾਦ ਉਹਨਾਂ ਦਾ ਵੀ ਸਾਡੇ ਕੋਲੇ ਆਏ, ਪਰ ਉਹਨਾਂ ਨੂੰ ਅਸੀਂ ਵੀ ਦੱਸਿਆ ਵੀ ਅਸੀਂ ਨਹੀਂ ਵੋਟਾਂ ਪਾਈਆਂ, ਪਰ ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਤੁਹਾਡਾ ਵਿਸ਼ਵਾਸਘਾਤ ਨਹੀਂ ਕਰਨਗੇ। ਤਾਂ ਉਹਨਾਂ ਦੇ ਕਹਿਣ ਤੇ ਲਾਈਟ ਚੱਲੂਗੀ ਤੇ ਉਹ ਸਾਡੇ ਪ੍ਰਧਾਨ ਸਾਹਿਬ ਦੱਸ ਦੇਣਗੇ ਤੇ ਸ਼ਿੰਦਰ ਚਾਚਾ ਦੱਸ ਦੇਣਗੇ, ਕਰਨੈਲ ਸਿੰਘ ਦੱਸ ਦੇਣਗੇ।
ਹਾਂਜੀ, ਸਾਡੇ ਨਾਲ ਸ਼ਿੰਦਰਪਾਲ ਸਿੰਘ ਜੀ ਧੂਰਕੋਟ ਨੇ। ਹਾਂਜੀ ਸਰ ਜੀ, ਆਪਣਾ ਜਿਹੜਾ ਧਰਨਾ ਚੱਕਿਆ ਗਿਆ ਜਿਹੜਾ ਕਿਹੜੇ ਭਰੋਸੇ ਚੱਕਿਆ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੀ ਸਰਦਾਰ ਸਰਬਜੀਤ ਸਿੰਘ ਐਮਪੀ ਤੇ ਜਿਹੜੇ ਕਿ ਸਾਡੇ ਦਰਮਿਆਨ ਪਹੁੰਚੇ।
ਹਾਂਜੀ,
ਉਹ ਤਕਰੀਬਨ 1 ਘੰਟਾ ਇਸ ਧਰਨੇ ਦੇ ਵਿੱਚ ਬਿਤਾ ਕੇ ਗਏ ਆ ਤੇ ਨਾਲ ਹੀ ਐਕਸੀਅਨ ਸਾਹਿਬ ਵੀ ਆਏ, ਐਸਡੀਓ ਸਾਹਿਬ ਵੀ ਆਏ। ਐਕਸੀਅਨ ਸਾਹਿਬ ਨੇ ਤੇ ਐਸਡੀਓ ਸਾਹਿਬ ਨੇ ਉਹਨਾਂ ਨੂੰ ਦੱਸ ਦਿੱਤਾ ਜਿਹੜੀ ਕਿ ਕਿਸਾਨਾਂ ਦੀ ਪ੍ਰੋਬਲਮ ਸੀਗੀ, ਜਿਹੜੀ ਕਿਸਾਨਾਂ ਨੇ ਐਮਪੀ ਸਾਹਿਬ ਕੋਲੇ ਰੱਖੀ ਸੀ, ਉਹਨਾਂ ਨੇ ਉਹਦਾ ਸੋਲੂਸ਼ਨ ਦੱਸ ਦਿੱਤਾ ਵੀ ਜਿਹੜੇ 4 ਯੂਨਿਟ ਆ ਜਿਹੜੇ ਬੰਦ ਹੋਏ ਵੇ ਆ, ਤਲਵੰਡੀ ਸਾਬੋ ਵਾਲਾ ਤੇ ਇੱਕ ਲਹਿਰੇ ਗਾਗੇ ਵਾਲਾ ਤੇ ਇੱਕ ਦੋ ਹੋਰ ਆ, ਵੀ ਉਹ 14 ਤਰੀਕ ਤੱਕ ਉਹਨਾਂ ਚੋਂ ਦੋ ਚੱਲ ਪਏ ਆ ਤੇ ਜਿਹੜੇ ਦੋ ਰਹਿੰਦੇ ਆ ਉਹ 14 ਤਰੀਕ ਤੱਕ ਚੱਲਣ ਦੀ ਸੰਭਾਵਨਾ ਤੇ ਉਹ ਕਹਿੰਦੇ ਵੀ ਜਿਹੜੇ 8 ਘੰਟੇ ਲਾਈਟ ਆ ਵੀ ਉਹ 14 ਤਰੀਕ ਤੱਕ ਜਿਹੜੀ ਸਹੀ ਹੋ ਜੂਗੀ ਤੇ ਬਿਨਾਂ ਕੱਟ ਤੋਂ ਚੱਲੂਗੀ।
ਜੀ।
ਤੇ ਉਹ ਫਿਰ ਐਮਪੀ ਸਾਹਿਬ ਵੀ ਸਾਨੂੰ ਇਹ ਕਹੇਗੇ ਵੀ ਮੇਰੇ ਵਿਸ਼ਵਾਸ ਤੇ ਕੇਰਾਂ ਤੁਸੀਂ ਇੱਕ ਵਾਰ ਉੱਠ ਖੜੋ ਵੀ ਜੇ 14 ਤਰੀਕ ਤੱਕ ਤੁਹਾਡੀ ਲਾਈਟ ਨਹੀਂ ਚੱਲਦੀ ਫਿਰ 15 ਤਰੀਕ ਨੂੰ ਜਿੱਥੇ ਵੀ ਤੁਸੀਂ ਕੋਈ ਤੇ ਧਰਨਾ ਲਾਓਗੇ ਮੈਂ ਤੁਹਾਡੇ ਨਾਲ ਆਪ ਆ ਕੇ ਧਰਨੇ ਦੇ ਵਿੱਚ ਬੈਠਾਂਗਾ ਤੇ ਜਿੰਨਾ ਚਿਰ ਤੁਹਾਡਾ ਹੱਲ ਨਹੀਂ ਹੁੰਦਾ ਓਨਾ ਚਿਰ ਤੁਹਾਡੇ ਸਾਥ ਦੇਵਾਂਗਾ।
ਹਾਂਜੀ ਪ੍ਰਧਾਨ ਜੀ, ਤੁਸੀਂ ਕਹੋਗੇ ਜੀ?
ਐਮਪੀ ਸਾਹਿਬ ਦੇ ਵਿਸ਼ਵਾਸ ਤੇ ਇਹ ਚੱਕਿਆ ਗਿਆ, ਸਾਰੇ ਪਿੰਡਾਂ ਦੀ ਰਾਏ ਹੋਈ ਹੈ ਵੀਰੇ ਇਹ ਐ ਨਹੀਂ ਕੋਈ ਗੱਲ ਵੀ ਉਹੀ ਚੱਕਿਆ ਗਿਆ, ਵਿਸ਼ਵਾਸ ਪੂਰਾ ਦਵਾਇਆ।
ਜੀ।
ਅਸੀਂ ਧੰਨਵਾਦ ਕਰਦੇ ਐਮਪੀ ਸਾਹਿਬ ਦਾ ਵੀ ਤੇ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਖਾਲਸਾ ਜੀ ਪਹੁੰਚੇ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ। ਐਮਪੀ ਸਾਹਿਬ ਪਹੁੰਚੇ ਸੀ, ਹਾਂਜੀ, ਤੇ ਜਿਹੜੀ
ਗ੍ਰਿਡ ਛੋਟਾ ਜੀ, ਵੱਡਾ ਹੋਊਗਾ, ਇਸ ਸਪਲਾਈ ਸਹੀ ਮਿਲੂਗੀ। ਤਾਂ ਕਰ ਧਿਆਨ ਮਾੜਾ, ਤਾਂ ਕਰੋ ਮਾੜਾ।
ਰੋਟੀ ਗੱਡੀ ਖਾਣ ਲੱਗੇ ਜਾ ਰਹੇ, ਚੱਕਤਾ ਜੀ ਧਰਨਾ ਤਾਂ ਚੱਕਤਾ।
ਸਿਰਫ ਪ੍ਰਸ਼ਾਦਾ ਪਾਣੀ ਛਕਣਾ।
ਹਾਂਜੀ, ਪ੍ਰਸ਼ਾਦਾ ਹੀ ਛਕਣਾ ਜੀ।
ਨਹੀਂ ਜੀ, ਜ਼ਰੂਰੀ ਹੈ ਜੀ, ਨਹੀਂ ਖਾ ਕੇ ਅੱਜ ਤੜਕੇ ਦੇ। ਨਹੀਂ ਹੈਗੇ ਆ। ਹਾਂ ਬਸ ਕੋਈ ਨਹੀਂ, ਚਲੋ ਬਾਈ ਜੀ, ਪ੍ਰਸਾਦੇ ਛਕੋ ਕਿਹੜੇ ਰਹਿੰਦੇ ਹੋ, ਫਿਰ ਚਾਲਾ ਮਾਰਾਂਗੇ।
ਬਾਈ ਜੀ, ਛੱਡ ਤੁਸੀਂ ਆ ਜਾਓ, ਆ ਜਾਓ ਬਾਈ, ਬਹੁਤ ਬਹੁਤ ਧੰਨਵਾਦ।